ਉਹ ਸਿੰਘ ਤੇ ਸੀ 22 ਕੁ, ਲੇਕਿਨ ਖਾਲਸਾ ਜੀ ਉਹਨਾਂ ਨੇ ਇਦਾਂ ਦਾ ਜੰਗ ਮਚਾਇਆ ਵੀ ਆਈ ਫੌਜ ਦਾ ਤੀਜਾ ਹਿੱਸਾ ਬੰਦੇ ਬਚੇ, ਤਿੰਨ ਹਿੱਸੇ ਮਾਰਤੇ, ਚੌਥਾ ਹਿੱਸਾ ਬੰਦੇ ਬਚੇ, ਤਿੰਨ ਹਿੱਸੇ ਬੰਦੇ ਉਹਨਾਂ ਵੱਢ ਤੇ। ਮਰਦੇ ਮਰਦੇ ਵੀ ਮਾਰ ਕੇ ਹੀ ਮਰੇ। ਤੁਸੀਂ ਸੁਣਿਆ ਹੋਊਗਾ ਵੀਰ ਰਸ ਆ ਗਿਆ। ਵੀਰ ਰਸ ਕੁਝ ਹੋਰ ਆ। ਵੀਰ ਰਸ ਦਾ ਮਤਲਬ ਇਹ ਆ ਵੀ ਸੂਰਮਾ ਜੰਗ ਦੇ ਮੈਦਾਨ 'ਚ ਗਿਆ, ਹੋਸ਼ੋ ਹਵਾਸ਼ ਨਾਲ ਵਾਰ ਕੀਤਾ, ਹੋਸ਼ੋ ਹਵਾਸ਼ ਨਾਲ ਡੱਕਿਆ, ਦੁਸ਼ਮਣ ਨੂੰ ਮਾਰ ਕੇ ਤੇ ਜਿੱਤ ਕੇ ਵਾਪਸ ਆ ਗਿਆ, ਕਿਹਾ ਜਾਵੇਗਾ ਵੀਰ ਰਸ ਵਰਤਿਆ। ਇੱਕ ਇਸ ਤੋਂ ਵੀ ਤਾਂਹ ਦੀ ਗੱਲ ਹੈ, ਉਹਨੂੰ ਕਹੀਦਾ ਰੁਦਰ ਰਸ, ਜਿਹਦੇ ਵਿੱਚ ਆਪਣੀ ਪਰਵਾਹ ਰਹਿ ਹੀ ਨਹੀਂ ਜਾਂਦੀ, ਜਿਹਦੇ 'ਚ ਇਹ ਹੁੰਦਾ ਵੀ ਮਰ ਤੇ ਮੈਂ ਜਾਣਾ ਹੀ ਆ, ਇਹਨਾਂ ਨੂੰ ਲੈ ਕੇ ਮਰਨਾ। ਉਹ ਪਿੱਛੇ ਨਹੀਂ ਆਉਂਦਾ, ਗਾਂਹ ਗਾਂਹ ਵੱਧ ਵੱਧ ਕੇ ਮਾਰਦੇ ਆ। ਆਪਣੇ ਸਰੀਰ ਤੇ ਅਨੇਕਾਂ ਫੱਟ ਖਾ ਕੇ ਤੇ ਸੈਂਕੜਿਆਂ ਨੂੰ ਵੱਢ ਕੇ ਜਿਹੜਾ ਸ਼ਹੀਦੀ ਪਾਵੇ, ਕਹੀਦਾ ਰੁਦਰ ਰਸ ਵਿੱਚ ਲੜਿਆ। ਵੀਰ ਰਸ ਤੋਂ ਵੀ ਤਾਂ ਰੁਦਰ ਰਸ ਆ ਜਿਹੜਾ ਭੁਲਾ ਦਿੰਦਾ ਵੀ ਆਪਣੇ ਪਿੱਛੇ ਨਿਆਣੇ ਆ। ਉਹ ਭੁਲਾ ਦਿੰਦਾ ਵੀ ਮੇਰਾ ਕੋਈ ਟੱਬਰ ਆ, ਉਹਨੂੰ ਇੱਕੋ ਹੀ ਕੰਮ ਚੇਤੇ ਰਹਿੰਦਾ, ਮਰ ਜਾਓ ਜਾਂ ਮਾਰ ਦੋ। ਇਹ ਵੀਰ ਰਸ ਤੋਂ ਵੀ ਤਗੜਾ ਰਸ ਆ। ਬਾਬਾ ਤਾਰਾ ਸਿੰਘ ਸਾਹਿਬ ਨੇ ਇਦਾਂ ਦਾ ਜੰਗ ਰਚਾਇਆ, ਉਹਨਾਂ ਦੇ ਵੀ ਇੱਕ ਵਾਰੀ ਕੰਨਾਂ ਨੂੰ ਹੱਥ ਲੱਗ ਗਏ। ਫਿਰ ਜਦੋਂ ਸਾਰੇ ਸਿੰਘ ਸ਼ਹੀਦੀਆਂ ਪਾ ਗਏ, ਫੇਰ ਮੋਮਨ ਖਾਨ ਵੇਖਣ ਆਇਆ ਵੀ ਕੌਣ ਸਨ ਇਹ। ਉਹਨੇ ਆਖਿਆ ਵੀ ਜਿਉਂਦੇ ਖੜਨੇ ਸੀ, ਜਿਉਂਦੇ ਤੇ ਰਹੇ ਨਹੀਂ। ਉਹਨੇ ਫਿਰ ਸਾਰੇ ਸਿੰਘਾਂ ਦੇ ਸਿਰ ਵਢਵਾਏ। ਸਿਰ ਵਢਵਾ ਕੇ ਖਾਲਸਾ ਜੀ ਉਹ ਲਾਹੌਰ ਲੈ ਕੇ ਗਿਆ। ਉਹਨੇ ਜ਼ਕਰੀਆ ਖਾਨ ਨੂੰ ਸਿਰ ਵਿਖਾਏ ਵੀ ਆਹ ਉਹ ਬੰਦੇ ਸੀ ਜਿਨ੍ਹਾਂ ਨੇ ਆਖਰ ਚੁੱਕੀ ਸੀ। ਤੇ ਜਦੋਂ ਜ਼ਕਰੀਆ ਖਾਨ ਨੇ ਸਿੰਘਾਂ ਦੇ ਕੱਲੇ ਸਿਰ ਹੀ ਵੇਖੇ, ਉਹ ਜਿੱਦਾਂ ਸਰੀਰ ਨਾਲ ਲੱਗੇ ਹੋਏ ਚਿਹਰੇ ਤੇ ਲਾਲੀ ਹੁੰਦੀ ਆ ਨਾ, ਉਹਨਾਂ ਦੇ ਵੱਢੇ ਹੋਏ ਚਿਹਰਿਆਂ ਤੇ ਵੀ ਉਦਾਂ ਹੀ ਪ੍ਰਤਾਪ ਸੀ। ਉਹ ਇਦਾਂ ਲੱਗਦਾ ਸੀ ਜਿੱਦਾਂ ਹੁਣੇ ਬੋਲ ਪੈਣੇ ਆ, ਐਡਾ ਰੋਹਬ ਸੀ ਉਹਨਾਂ ਦੇ ਚਿਹਰਿਆਂ ਦਾ, ਦਮਾਲਿਆਂ ਦਾ, ਚੱਕਰਾਂ ਦਾ, ਸ਼ਸਤਰਾਂ ਦਾ। ਤੋਂ ਜ਼ਕਰੀਆ ਖਾਨ ਦੇ ਮੂੰਹੋਂ ਵੀ ਵਾਹ ਨਿਕਲੀ ਵੀ ਇਹ ਮਰ ਜਾਂਦੇ ਨੇ, ਮੰਨਦੇ ਨਹੀਂ। ਉਹਦੇ ਮੂੰਹੋਂ ਵਾਹ ਨਿਕਲੀ ਵੀ ਵਾਹ ਵਾਹ ਆਹ ਬੰਦੇ ਸੀ। ਮੋਮਨ ਖਾਨ ਨੇ ਆਖਿਆ ਜੀ ਤੁਸੀਂ ਤੇ ਵਾਹ ਵਾਹ ਸੌਖੀ ਕਰ ਛੱਡੀ, ਇਹਨਾਂ ਸਾਡੇ ਨਾਸਾਂ 'ਚ ਧੂੰ ਕੀਤਾ, ਬੜੇ ਔਖੇ ਮਰੇ। ਫਿਰ ਜ਼ਕਰੀਆ ਖਾਨ ਨੂੰ ਸੁੱਝ ਗਈ ਵੀ ਇਹ ਡਾਢੇ ਹੀ ਨੇ, ਮਰਦੇ ਨਹੀਂ। baba banta singh ਦੀ ਸ਼ਹੀਦੀ ਤੋਂ ਬਾਅਦ ਇਹ ਪਹਿਲਾ ਜੰਗ ਆ ਜਿਹੜਾ ਵਾਹ ਵਾਲੇ ਬਾਬਿਆਂ ਲੜਿਆ ਤੇ ਐਡੀ ਬਹਾਦਰੀ ਨਾਲ ਸ਼ਹੀਦੀ ਪਾਈ ਆ। ਅੱਜ ਇਤਿਹਾਸ ਵਿੱਚ ਸਤਿਕਾਰ ਨਾਲ ਨਾਂ ਆਉਂਦਾ ਸ਼ਹੀਦ ਬਾਬਾ ਤਾਰਾ ਸਿੰਘ ਸਾਹਿਬ ਜੀ ਦੰਗਈ। ਤੇ ਉਹਨਾਂ ਦੀ ਦਾਸਤਾਨ ਅੱਜ ਤੁਸੀਂ ਸੁਣੀ ਆ। ਕਹਿਣਾ ਮੈਂ ਇਹ ਚਾਹੁੰਦਾ ਵਾਂ ਵੀ ਅੱਜ ਅਸੀਂ ਕੇਸ ਕਟਾਉਣ ਲੱਗਿਆ ਮਿੰਟ ਵੀ ਨਹੀਂ ਸੋਚਦੇ, ਪਰ ਸੋਚੋ ਨਾ ਵੀ ਇਹਨਾਂ ਕੇਸਾਂ ਦੇ ਰੱਸਿਆਂ ਤੋਂ ਗੱਲ ਚੱਲੀ। ਵੇਖੋ ਸਿੰਘਾਂ ਨੇ ਸ਼ਹੀਦੀਆਂ ਤੱਕ ਪਾਤੀਆਂ, ਝੁਕੇ ਨਹੀਂ।
ਉਹਨਾਂ ਯੋਧਿਆਂ ਦੇ ਹੀ ਵਾਰਸ ਹਾਂ। ਬਸ ਇੰਨੀ ਗੱਲ ਹੀ ਮੈਂ ਕਹਿਣੀ ਆ, ਜੇ ਆਪਾਂ ਸਮਝ ਜਾਈਏ ਤੇ ਗੁਰੂ ਬੜੀ ਕਿਰਪਾ ਕਰੇਗਾ। ਹੁਣ ਮੈਂ ਸਮਾਪਤੀ ਕਰਦਾ ਹਾਂ। ਉਸ ਤੋਂ ਪਹਿਲਾਂ ਮਹਾਂਪੁਰਖ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ, ਸ੍ਰੀ ਨਨਕਾਣਾ ਸਾਹਿਬ ਵਾਲੇ ਮਹਾਂਪੁਰਖ, ਨਨਕਾਣਾ ਸਾਹਿਬ ਵਾਲੇ ਮਹਾਂਪੁਰਖ ਹੋਏ ਨੇ ਬਾਬਾ ਮਹਿੰਦਰ ਸਿੰਘ ਸਾਹਿਬ ਜੀ ਸੋਢੀ ਸਾਹਿਬ। ਉਹਨਾਂ ਦਾ ਚਲਾਇਆ ਹੋਇਆ ਪਹਿਰਾ ਮਿਸਲ ਦਸ਼ਮੇਸ਼ ਤਰਨਾ ਦਲ। ਹੁਣ ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਸਾਹਿਬ ਜੀ ਬੜੇ ਯੋਧੇ ਜਰਨੈਲ ਆ। ਉਹਨਾਂ ਬਾਰੇ ਮੈਂ ਸੁਣਿਆ ਸੀ ਵੀ ਜਿਹਦੇ ਉਹ ਮਗਰ ਖਲੋ ਜਾਣ ਪੈਰ ਨਹੀਂ ਪੁੱਟਦੇ। ਹੁਣ ਮੈਂ ਵੇਖ ਵੀ ਲਿਆ, ਉਹ ਬੜੇ ਯੋਧੇ ਜਰਨੈਲ ਹਨ। ਉਹਨਾਂ ਦੀ ਫੌਜ ਹੈ ਤੇ ਅਸੀਂ ਵੀ ਉਹਨਾਂ ਦੇ ਹੀ ਆ, ਪਰ ਉਹਨਾਂ ਨੂੰ ਪਿਆਰ ਕਰਨ ਵਾਲੇ ਸਿੰਘਾਂ ਨੇ ਉਹਨਾਂ ਦੀ ਚੜ੍ਹਦੀ ਕਲਾ ਦੇ ਨਾਂ ਤੇ ਮੈਂ ਅਰਦਾਸ ਕਰਾਈ ਆ। ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ ਤੇ ਸਾਰੀ ਸੰਗਤ ਦਾ ਵੀ ਧੰਨਵਾਦ ਆ। ਭਾਵੇਂ ਤੁਸੀਂ ਦੂਰ ਦੂਰ ਹੀ ਬੈਠੇ ਰਹੇ ਹੋ, ਬੈਠੇ ਰਹੇ ਹੋ, ਇਹ ਗੱਲ ਦੀ ਮੈਨੂੰ ਖੁਸ਼ੀ ਆ। ਜੇ ਕੋਈ ਤੁਰ ਜਾਂਦਾ ਤੇ ਮੈਂ ਕਿਹੜੀ ਬਾਂਹ ਫੜ ਲੈਣੀ ਸੀ, ਬਾਂਹ ਫੜ ਕੇ ਤੇ ਨਹੀਂ ਬਿਠਾਇਆ ਜਾਂਦਾ। ਫਿਰ ਤੁਸੀਂ ਸਜੇ ਰਹੇ ਹੋ, ਖੁਸ਼ੀ ਆ। ਇੱਕ ਬਚਨ ਸੁਣਾ ਕੇ ਮੈਂ ਸਮਾਪਤੀ ਕਰਦਾ ਵੀ ਮੈਨੂੰ ਇਹ ਪ੍ਰਿਤਪਾਲ ਸਿੰਘ ਹੋਣਾਂ ਸੁਣਾਇਆ ਸੀ ਤੇ ਫੌਜਾਂ ਜੈਕਾਰਾ ਗਜਾਤਾ ਤੇ ਮੇਰਾ ਇਰਾਦਾ ਬਣ ਗਿਆ ਵੀ ਨਹੀਂ ਹੁਣ ਇਤਿਹਾਸ ਹੀ ਸੁਣਾਈਏ। ਹੁਣ ਐਂਡ ਤੇ ਮੈਂ ਬਚਨ ਸੁਣਾਉਣਾ। ਕਹਿੰਦੇ ਵੀ ਕੋਈ ਮੇਰੇ ਵਰਗਾ ਹੀ ਲਿਖਾਰੀ ਤੇ ਉਹ ਲਿਖਦਾ ਸੀ, ਤੇ ਜਦੋਂ ਉਹਨੂੰ ਟਾਈਮ ਦੇਣਾ, ਹੁਣ ਲਿਖਾਰੀ ਆਫਰਿਆ ਹੀ ਹੁੰਦਾ ਲਿਖ ਲਿਖ ਕੇ। ਤੁਸੀਂ ਮਿੰਟ 5 ਤੋਂ ਅਗਲਾ ਧੱਕੇ ਨਾਲ ਹੀ 10 ਲਾਊਗਾ। ਇਹ ਸਾਰਿਆਂ ਨੂੰ ਇਹੋ ਹੀ ਹੁੰਦਾ ਵਾ ਵੀ ਮੈਂ ਸੁਣਾ ਦਾਂ ਸੁਣਾ ਦਾਂ, ਇਹ ਭਲਾ ਮੁੱਕਣਾ ਵਾ? ਇਹਨੂੰ ਸਾਰੀ ਰਾਤ ਲੈ ਕੇ ਬੈਠੇ ਰਹੋ, ਕੱਖ ਨਹੀਂ ਮੁੱਕਣਾ। ਬੰਦਾ ਹੀ ਮੁੱਕੂ ਜਿੱਦਣ ਮੁੱਕੂ, ਇਤਿਹਾਸ ਨਹੀਂ ਮੁੱਕਦਾ ਹੁੰਦਾ। ਉਹ ਤਾਂ ਲਿਖਾਰੀ ਲਿਖਦਾ ਸੀ, ਉਹਨੂੰ ਟਾਈਮ ਟੂਮ ਮਿਲਣੋਂ ਹਟ ਗਿਆ ਵਿਚਾਰੇ ਨੂੰ। ਹਾਰ ਕੇ ਉਹ ਘਰੇ ਬਹਿ ਗਿਆ, ਪਰ ਲਿਖਣੋਂ ਨਹੀਂ ਹਟਿਆ। ਕਾਪੀਆਂ ਭਰ ਲਈਆਂ ਲਿਖ ਲਿਖ ਕੇ, ਸਰੋਤਾ ਉਹਨੂੰ ਲੱਭੇ ਕੋਈ ਨਾ। ਲਿਖ ਉਹਨੇ ਵਾਹਵਾ ਕੁਝ ਲਿਆ। ਇੱਕ ਦਿਨ ਉਹਦੇ ਘਰ ਪ੍ਰਾਹੁਣਾ ਆ ਗਿਆ ਤੇ ਪ੍ਰਾਹੁਣੇ ਨੂੰ ਲਿਆ ਉਹਨੇ ਢੇਰ ਵੀ ਬਹਿ ਇੱਥੇ, ਮੈਂ ਤੈਨੂੰ ਇਤਿਹਾਸ ਸੁਣਾਉਣਾ। ਉਹ ਵਿਚਾਰਾ ਕਹਿ ਬੈਠਾ ਚੱਲ ਸੁਣਾ। ਉਹਨੇ ਫਿਰ ਜੂੰ ਪਟਾ ਚਾੜਿਆ, ਮੇਰੇ ਵਾਂਗ ਹਟਣ ਦਾ ਨਾਂ ਹੀ ਨਾ ਲਵੇ। 2 ਘੰਟੇ ਹੋ ਗਏ। ਹਾਰ ਕੇ ਪ੍ਰਾਹੁਣੇ ਨੇ ਕਹਿਤਾ ਵੀ ਭਰਾਵਾ ਕੋਈ ਚਾਹ ਪਾਣੀ ਤੇ ਪਿਆਲ ਲਾ, ਵੀ ਤੂੰ ਸੁੱਕਾ ਹੀ ਨੱਪੀ ਆਉਣ ਡਿਆ। ਉਹ ਕਹਿੰਦਾ ਨਹੀਂ, ਤੂੰ ਮੇਰਾ ਸਾਰਾ ਇਤਿਹਾਸ ਸੁਣ, ਜੇ ਤੂੰ ਸਾਰਾ ਕੁਝ ਨਾ ਸੁਣਿਆ, ਕਹਿੰਦਾ ਮੈਂ ਫਾਹਾ ਲੈ ਕੇ ਮਰ ਜੂ, ਤੇਰੇ ਨਾਲ ਲੱਗੂ, ਬਹਿ ਕੇ ਇਤਿਹਾਸ ਸੁਣ। ਉਹਨੇ ਹੁਣ ਕਿੰਨਾ ਕੁ ਬਰਦਾਸ਼ਤ ਕਰਨਾ ਸੀ, ਸਾਰੀ ਰਾਤ ਉਹ ਸੁਣਦਾ ਰਿਹਾ। ਹਾਰ ਕੇ ਸਵੇਰੇ ਪ੍ਰਾਹੁਣਾ ਹੀ ਫਾਹਾ ਲੈ ਕੇ ਮਰ ਗਿਆ ਵੀ ਇਹਦੇ ਸੁਣ ਸੁਣ ਕੇ ਮਰਨ ਨਾਲੋਂ ਚੰਗਾ ਮੈਂ ਕਿਸੇ ਬੰਨੇ ਲੱਗਾ, ਉੱਠਣ ਤੇ ਦੇ ਨਹੀਂ ਡਿਆ। ਯਾਨੀ ਇਹ ਧੱਕੇ ਦਾ ਸੌਦਾ ਨਹੀਂ, ਇਹ ਪ੍ਰੇਮ ਦਾ ਵਾ। ਪ੍ਰੇਮ ਦੇ ਵਿੱਚ ਤੇ ਕੋਈ ਸਾਰੀ ਉਮਰ ਲੱਗਾ ਰਵੇ, ਇਹ ਕੰਮ ਮੁੱਕਣਾ ਨਹੀਂਗਾ। ਸ਼ਹੀਦਾਂ ਦਾ ਇਤਿਹਾਸ ਕਿਤੇ ਥੋੜਾ ਜਿਹਾ ਵਾ।
ਓਨੇ ਦਿਨ ਨਹੀਂ ਹੈ ਜਿੰਨੇ ਸ਼ਹੀਦ ਨੇ, ਤੇ ਕੋਈ ਵੀ ਦਿਨ ਖਾਲੀ ਨਹੀਂ ਹੈ ਜਿੱਦਣ ਕਿਸੇ ਨੇ ਸ਼ਹੀਦੀ ਨਾ ਦਿੱਤੀ ਹੋਵੇ। ਫਿਰ ਇਦਾਂ ਸ਼ਹੀਦਾਂ ਦਾ ਇਤਿਹਾਸ ਬਹੁਤ ਜ਼ਿਆਦਾ। ਤੇ ਧੰਨਵਾਦ ਆ ਸਾਊਂਡ ਵਾਲੇ ਭਰਾਵਾਂ ਦਾ, live ਵਾਲੇ ਵੀਰਾਂ ਦਾ ਤੇ ਸੰਗਤ ਦਾ ਵੀ ਤੁਸੀਂ ਬੜੇ ਪ੍ਰੇਮ ਨਾਲ ਬੈਠੇ ਹੋ। ਸਾਰੀ ਫੌਜ ਦਾ ਹੀ ਧੰਨਵਾਦ, ਸਤਿਗੁਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸੋਹਣਾ ਮੌਕਾ ਬਣਾਇਆ ਵੀ ਸਾਰੀ ਸੰਗਤ ਜੁੜੀ ਆ। ਮੈਂ ਅਰਦਾਸ ਕਰਦਾ ਤੁਹਾਡੀ ਸਦਾ ਹੀ ਚੜ੍ਹਦੀ ਕਲਾ ਰਵੇ। ਆਇਆ ਤਾਂ ਮੈਂ ਤੁਹਾਡੇ ਨਗਰ ਪਹਿਲੀ ਵਾਰੀ ਆ, ਪਰ ਤੁਹਾਡਾ ਨਾਮ ਬੜਾ ਸੁਣਿਆ ਵੀ ਬਲੱਗਣ ਪਿੰਡ ਕੋਈ ਹੈ। ਉਤੋਂ ਫਿਰ ਢਾਡੀ ਗਿਆਨੀ ਜੀ ਨੂੰ ਵੀ ਮਿਲਦੇ ਰਹੀਦਾ, ਫਿਰ ਪਤਾ ਤੇ ਹੈ ਵੀ ਬਲੱਗਣ ਪਿੰਡ ਹੈ। ਪਰ ਅੱਜ ਮੈਂ ਦਰਸ਼ਨ ਵੀ ਕਰ ਲਏ ਆ। ਜਿੰਨੀ ਵਧੀਆ ਤੁਹਾਡੀ ਤਿਆਰੀ ਆ ਨਾ, ਤੇ ਜਿੰਨਾ ਵਧੀਆ ਤੁਸੀਂ ਜੋੜ ਮੇਲਾ ਸਜਾ ਰਹੇ ਹੋ, ਮੈਨੂੰ ਲੱਗਦਾ ਵੀ ਸਾਰੇ ਪਿੰਡ ਨੂੰ ਸਾਰਾ ਸਾਲ ਚਾਅ ਰਹਿੰਦਾ ਹੋਵੇਗਾ ਵੀ ਮੇਲਾ ਆਉਣ ਵਾਲਾ ਹੈ। ਤੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਵੀਰ ਆ ਉਹਨਾਂ ਨੂੰ ਵੀ ਪਤਾ ਵੀ ਮੱਤ ਕਰਨੀ ਆ। ਫਿਰ ਖਾਲਸਾ ਜੀ ਉਹੀ ਸਾਰਾ ਕੁਝ ਆ, ਹੋਰ ਕੱਖ ਵੀ ਨਹੀਂ। ਇਹ ਜਿੰਨੇ ਸੰਗਤ ਦੀ ਆਪਾਂ ਸੇਵਾ ਕਰਾਂਗੇ, ਚਰਨ ਪਾਵਾਂਗੇ ਸੰਗਤ ਦੇ ਆਪਣੇ ਸਥਾਨਾਂ ਤੇ, ਸਤਿਗੁਰੂ ਦੇ ਬਚਨ ਸੁਣਾਂਗੇ, ਇਹ ਲਾਹਾ ਇੰਨੇ 'ਚ ਹੀ ਆ। ਤੇ ਮਹਾਰਾਜ ਨੇ ਤੁਹਾਨੂੰ ਵੱਡਾ ਬਲ ਬਖਸ਼ਿਆ, ਪ੍ਰਬੰਧ 'ਚ ਕੋਈ ਕਮੀ ਨਹੀਂ ਆ, ਸਰੋਤੇ ਬੜੇ ਚੰਗੇ ਹੋ ਤੁਸੀਂ, ਸੋਹਣਾ ਜੋੜ ਮੇਲਾ ਰਚਿਆ ਵਾ। ਮੈਂ ਅਰਦਾਸ ਕਰਦਾ ਮਹਾਰਾਜ ਸਦਾ ਹੀ ਇਦਾਂ ਲਹਿਰਾਂ ਬਹਿਰਾਂ ਲਾਈ ਰੱਖਣ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।